ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਵਾਂਗੇ ਜੀ ਮਲਾਈ ਕੋਫਤਾ। ਤੁਸੀਂ ਦੇਖ ਸਕਦੇ ਹੋ ਮੈਂ ਛੇ ਜਿਹੜੇ ਆ ਆਲੂ ਲਏ ਆ ਜੀ। ਹੁਣ ਅਸੀਂ ਕਰਾਂਗੇ ਜੀ ਇਹਨੂੰ ਬਾਉਲ। ਪਹਿਲਾਂ ਅਸੀਂ ਬਾਲਾਂਗੇ ਜੀ ਗੈਸ। ਹੁਣ ਅਸੀਂ ਰੱਖਾਂਗੇ ਜੀ ਉੱਪਰ ਫਰਾਈ ਪੈਨ। ਅਸੀਂ ਇਹਨੂੰ ਜੀ ਚੰਗੀ ਤਰ੍ਹਾਂ ਉਬਾਲਾਂਗੇ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਇੱਕ ਸਾਈਡ ਤੇ ਸਾਡੇ ਆਲੂ ਜਿਹੜੇ ਬਾਉਲ ਕਰਨੇ ਰੱਖੇ ਸੀਗੇ ਅਸੀਂ, ਦੂਜੀ ਸਾਈਡ ਤੇ ਅਸੀਂ ਆਪਣੇ ਤੜਕੇ ਦਾ ਸਮਾਨ ਕਰ ਲਿਆ ਜੀ। ਅਸੀਂ ਜਿਹੜਾ ਤੜਕੇ ਦਾ ਸਮਾਨ ਹੈ ਜੀ ਮੋਟਾ ਮੋਟਾ ਕੱਟਿਆ, ਕਿਉਂਕਿ ਅਸੀਂ ਇਹਨਾਂ ਨੂੰ ਹਲਕਾ ਹਲਕਾ ਭੁੰਨ ਕੇ ਇਹਨੂੰ ਮਿਕਸੀ 'ਚ ਗ੍ਰਾਈਂਡ ਕਰਨਾ ਹੈ ਅਸੀਂ। ਦੂਜੀ ਸਾਈਡ ਜਿਹੜੇ ਸਾਡੇ ਆਲੂ ਆ ਜੀ, ਉਹ ਵੀ ਬਾਉਲ ਹੋ ਰਹੇ ਆ ਜੀ, ਬਸ ਹੋ ਹੀ ਚੱਲੇ ਆ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੇ ਆਲੂ ਜਿਹੜੇ ਆ ਜੀ ਬਾਉਲ ਹੋ ਚੁੱਕੇ ਆ ਜੀ। ਹੁਣ ਅਸੀਂ ਇਹਨੂੰ ਛਿੱਲਾਂਗੇ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਆਲੂ ਜਿਹੜੇ ਜੀ ਆਪਣੇ ਮੈਸ਼ ਕਰ ਲਏ ਆ ਜੀ। ਹੁਣ ਅਸੀਂ ਲਗਾਉਂਦੇ। ਜਿੱਦਾਂ ਕਿ ਤੁਸੀਂ ਦੇਖਿਆ ਜੀ, ਅਸੀਂ ਜਿਹੜਾ ਪਨੀਰ ਆ ਜੀ ਉਹ ਉਹ ਵੀ ਮੈਸ਼ ਕਰ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਕਰਾਂਗੇ ਜੀ ਮਸਾਲੇ ਐਡ। ਦੋ ਚਮਚ ਪਾਵਾਂਗੇ ਜੀ ਅਸੀਂ ਨਮਕ ਦੇ, ਦੋ ਚਮਚ ਪਾਵਾਂਗੇ ਅਸੀਂ ਧਨੀਆ ਪਾਊਡਰ, ਇੱਕ ਚਮਚ ਪਾਵਾਂਗੇ ਜੀ ਅਸੀਂ ਗਰਮ ਮਸਾਲਾ। ਇਹਦੇ ਵਿੱਚ ਪਾਵਾਂਗੇ ਜੀ ਅਸੀਂ ਚਾਰ ਮਿਰਚਾਂ ਕੱਟ ਕੇ ਬਰੀਕ ਬਰੀਕ। ਅਸੀਂ ਤਿੰਨ ਪਿਆ ਪਾਏ ਆ ਜੀ ਪਿਆਜ਼, ਛੋਟੇ ਪਿਆਜ਼ ਤਿੰਨ ਬਰੀਕ ਬਰੀਕ ਕੱਟ ਕੇ। ਹੁਣ ਅਸੀਂ ਕਰਾਂਗੇ ਜੀ ਇਹਨਾਂ ਨੂੰ ਮਿਕਸ। ਅਸੀਂ ਪਹਿਲਾਂ ਤਾਂ ਇਹਨੂੰ ਵੱਡੇ ਭਾਂਡੇ ਵਿੱਚ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਇਹਨੂੰ ਵੱਡੇ ਭਾਂਡੇ 'ਚ ਪਾ ਲਿਆ ਜੀ। ਹੁਣ ਅਸੀਂ ਕਰਾਂਗੇ ਜੀ ਇਹਨੂੰ ਮਿਕਸ। ਅਸੀਂ ਪੂਰੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਜੀ, ਆਲੂਆਂ ਨੂੰ, ਪਨੀਰ ਨੂੰ ਤੇ ਜਿਹੜੇ ਅਸੀਂ ਮਸਾਲੇ ਪਾਏ ਆ ਜੀ ਵਿੱਚ। ਅਸੀਂ ਇਹਨੂੰ ਚੰਗੀ ਤਰ੍ਹਾਂ ਆਟੇ ਵਾਂਗੂ ਗੁੰਨਣਾ ਹੈ ਜੀ। ਤੁਸੀਂ ਦੇਖ ਸਕਦੇ ਅਸੀਂ ਇਹਨੂੰ ਆਟੇ ਟਾਈਪ ਜੀ ਗੁੰਨ ਲਿਆ ਹੈ ਜੀ ਚੰਗੀ ਤਰ੍ਹਾਂ। ਅਸੀਂ ਅਸੀਂ ਜਿਹੜਾ ਇਹ 'ਚ ਥੋੜਾ ਜਿਹਾ ਅਰਾਰੋਟ ਪਾਇਆ ਹੈ ਜੀ, ਚਾਰ ਕੁ ਚਮਚੇ ਪਾਏ ਆ ਜੀ। ਹੁਣ ਅਸੀਂ ਕਰਾਂਗੇ ਜੀ ਇਹਨੂੰ ਮਿਕਸ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਅਰਾਰੋਟ ਪਾ ਕੇ ਵੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਟੇ ਵਾਂਗੂ ਗੁੰਨ ਲਿਆ। ਹੁਣ ਅਸੀਂ ਬਣਾਵਾਂਗੇ ਜੀ ਇਹਦੇ ਨਿੱਕੇ ਨਿੱਕੇ ਬਾਉਲ। ਬਾਉਲ ਬਣਾ ਬਣਾ ਕੇ ਜੀ ਅਸੀਂ ਛੋਟੇ ਛੋਟੇ ਰੱਖ ਲਾਂਗੇ ਜੀ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਸਾਰੇ ਬਾਉਲ ਬਣਾ ਲਏ ਆ ਜੀ ਛੋਟੇ ਛੋਟੇ ਸਾਰਿਆਂ ਦੇ, ਤੁਸੀਂ ਦੇਖ ਸਕਦੇ ਹੋ ਜੀ। ਹੁਣ ਅਸੀਂ ਰੱਖਾਂਗੇ ਜੀ ਉੱਪਰ ਕੜਾਈ। ਅਸੀਂ ਬਾਲਦੇ ਆ ਜੀ ਗੈਸ। ਹੁਣ ਅਸੀਂ ਰੱਖਾਂਗੇ ਜੀ ਉੱਪਰ ਕੜਾਈ। ਕੜਾਈ ਸਾਡੀ ਜਿੱਦੀ ਸੁੱਕਦੀ ਹੈ, ਅਸੀਂ ਇਹਦੇ ਵਿੱਚ ਪਾਵਾਂਗੇ ਜੀ ਰਿਫਾਈਂਡ। ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਇਹਦੇ ਵਿੱਚ ਰਿਫਾਈਂਡ ਪਾ ਦਿੱਤਾ ਹੈ ਜੀ। ਹੁਣ ਸਾਡਾ ਰਿਫਾਈਂਡ ਜਿੱਦੇ ਗਰਮ ਹੁੰਦਾ ਹੈ ਜੀ, ਤੇ ਅਸੀਂ ਤਲਾਂਗੇ ਜੀ ਇਹਦੇ ਵਿੱਚ ਬਾਉਲ ਆਪਣੇ ਜਿਹੜੇ ਅਸੀਂ ਬਣਾਏ ਆ ਜੀ। ਥੋੜ੍ਹਾ ਜਿਹਾ ਅਸੀਂ ਲਿਆ ਜੀ ਕੌਲੀ ਵਿੱਚ ਅਰਾਰੋਟ ਸੁੱਕਾ। ਹੁਣ ਅਸੀਂ ਜਿਹੜੇ ਆਪਣੇ ਬਾਉਲ ਆ ਜੀ, ਅਰਾਰੋਟ ਵਿੱਚ ਹਲਕਾ ਹਲਕਾ ਅਸੀਂ ਅਰਾਰੋਟ ਲਾ ਕੇ ਇਹਨੂੰ ਸਾਈਡ ਤੇ ਰੱਖਾਂਗੇ ਜੀ। ਹੁਣ ਸਾਰਿਆਂ ਨੂੰ ਇਸ ਤਰ੍ਹਾਂ ਹੀ ਅਸੀਂ ਸਾਰਿਆਂ ਨੂੰ ਕਰਾਂਗੇ ਜੀ। ਤੁਸੀਂ ਦੇਖ ਸਕਦੇ ਅਸੀਂ ਸਾਰੇ ਜਿਹੜੇ ਬਾਉਲ ਆ ਜੀ ਅਰਾਰੋਟ ਵਿੱਚ ਲਾ ਲਾ ਕੇ ਸਾਰੇ ਰੱਖ ਦਿੱਤੇ ਆ ਜੀ। ਹੁਣ ਅਸੀਂ ਪਾਵਾਂਗੇ ਜੀ ਇਹਨੂੰ ਕੜਾਈ ਦੇ ਵਿੱਚ। ਅਸੀਂ ਸਾਰਿਆਂ ਨੂੰ ਰੈੱਡ ਰੈੱਡ ਫਰਾਈ ਕਰਨਾ ਹੈ ਜੀ। ਅਸੀਂ ਸਾਰਿਆਂ ਨੂੰ ਲਾਈਟ ਬਰਾਊਨ ਕਰਨਾ ਹੈ ਜੀ। ਹੁਣ ਅਸੀਂ ਇਹਨੂੰ ਹਿਲਾਈ ਜਾਣਾ ਹੈ ਜੀ ਥੋੜ੍ਹਾ ਥੋੜ੍ਹਾ। ਤੁਸੀਂ ਦੇਖ ਸਕਦੇ ਹੋ ਜੀ, ਸਾਡੇ ਜਿਹੜੀ ਆ ਬਾਉਲ ਆ ਜੀ ਥੋੜ੍ਹੇ ਥੋੜ੍ਹੇ ਬਰਾਊਨ ਬਰਾਊਨ ਹੋ ਰਹੇ ਆ ਜੀ। ਅਸੀਂ ਇਹਨੂੰ ਥੋੜ੍ਹਾ ਜਿਹਾ ਹੋਰ ਕਰਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਸਾਡੇ ਜਿਹੜੇ ਸਾਰੇ ਕੋਫ਼ਤੇ ਆ ਜੀ ਤਿਆਰ ਹੋ ਚੁੱਕੇ ਆ ਜੀ। ਸਾਡੇ ਕੋਫ਼ਤੇ ਆ ਜੀ ਹੁਣ ਅਸੀਂ ਰੱਖਦੇ ਆ ਜੀ ਸਾਈਡ ਤੇ। ਹੁਣ ਅਸੀਂ ਫਰਾਈ ਪੈਨ ਵਿੱਚ ਥੋੜ੍ਹਾ ਜਿਹਾ ਤੇਲ ਪਾਇਆ ਹੈ ਜੀ। ਸਾਡਾ ਤੇਲ ਜਿਹੜਾ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਲਸਣ। ਹੁਣ ਅਸੀਂ ਭੁੰਨਾਂਗੇ ਜੀ ਇਹਨੂੰ। ਅਸੀਂ ਇਹਨਾਂ ਨੂੰ ਰੈੱਡ ਰੈੱਡ ਕਰਨਾ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅਦਰਕ। ਅਸੀਂ ਇਹਨੂੰ ਵੀ ਭੁੰਨਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼। ਅਸੀਂ ਕਰਦੇ ਆ ਜੀ ਇਹਨੂੰ ਮਿਕਸ। ਹੁਣ ਅਸੀਂ ਇਹਨੂੰ ਭੁੰਨਾਂਗੇ ਜੀ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਸਾਡੇ ਜਿਹੜੇ ਪਿਆਜ਼ ਆ ਜੀ ਮਾੜੇ ਮਾੜੇ ਰੈੱਡ ਹੋ ਚੁੱਕੇ ਆ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਟਮਾਟਰ। ਟਮਾਟਰ ਵੀ ਅਸੀਂ ਵੱਡੇ ਵੱਡੇ ਕੱਟੇ ਆ ਜੀ, ਕਿਉਂਕਿ ਅਸੀਂ ਇਹਨੂੰ ਮਿਕਸੀ 'ਚ ਸਾਰੇ ਤੜਕੇ ਨੂੰ ਗ੍ਰਾਈਂਡ ਕਰਨਾ ਹੈ ਜੀ।
ਦੇਖ ਸਕਦੇ ਹੋ ਸਾਡਾ ਤੜਕਾ ਵੀ ਜਿਹੜਾ ਹੋ ਗਿਆ ਹੈ ਜੀ। ਹੁਣ ਅਸੀਂ ਕਰਾਂਗੇ ਜੀ ਇਹਨੂੰ ਗ੍ਰੈਂਡ। ਹੁਣ ਅਸੀਂ ਕਰਾਂਗੇ ਜੀ, ਹੁਣ ਅਸੀਂ ਇਹਨੂੰ ਮਿਕਸੀ 'ਚ ਪਾ ਲਿਆ ਜੀ। ਹੁਣ ਅਸੀਂ ਇਹਨੂੰ ਕਰਾਂਗੇ ਜੀ ਗ੍ਰੈਂਡ। ਹੁਣ ਅਸੀਂ ਕਰਦੇ ਆ ਜੀ ਇਹਨੂੰ ਗ੍ਰੈਂਡ। ਤੁਸੀਂ ਦੇਖ ਸਕਦੇ ਅਸੀਂ ਇਹਦੇ ਵਿੱਚ ਸਾਰਾ ਮਸਾਲਾ ਆਪਣਾ ਪਾ ਲਿਆ ਜੀ ਤੜਕੇ ਦਾ। ਹੁਣ ਅਸੀਂ ਕਰਦੇ ਆ ਜੀ ਇਹਨੂੰ ਗ੍ਰੈਂਡ। ਤੁਸੀਂ ਦੇਖ ਸਕਦੇ ਸਾਡੀ ਜਿਹੜੀ ਗ੍ਰੇਵੀ ਹੈ ਜੀ ਚੰਗੀ ਤਰ੍ਹਾਂ ਤਿਆਰ ਹੋ ਚੁੱਕੀ ਹੈ ਜੀ। ਤੁਸੀਂ ਦੇਖ ਸਕਦੇ ਅਸੀਂ ਜਿਹੜੀ ਕੜਾਈ ਲਈ ਸੀਗੀ ਕੋਫਤੇ ਵਾਸਤੇ, ਅਸੀਂ ਉਹੀ ਕੜਾਈ ਲੈ ਲਈ ਹੈ ਜੀ। ਇਹਦੇ ਵਿੱਚ ਤੇਲ ਕੱਢ ਲਿਆ ਹੈ ਜੀ। ਹੁਣ ਅਸੀਂ ਲਗਾਵਾਂਗੇ ਜੀ ਤੜਕਾ ਲਾ ਕੇ ਅਸੀਂ ਆਪਣੀ ਕਰਾਂਗੇ ਜੀ ਗ੍ਰੇਵੀ ਤਿਆਰ।
ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਜੀਰਾ, ਇੱਕ ਚਮਚ ਹਲਦੀ, ਡੇਢ ਚਮਚ ਪਾਵਾਂਗੇ ਜੀ ਅਸੀਂ ਮਿਰਚ, ਤੇ ਅਸੀਂ ਪਾਵਾਂਗੇ ਜੀ ਆਪਣੀ ਤਿਆਰ ਕੀਤੀ ਹੋਈ ਗ੍ਰੇਵੀ।
ਹੁਣ ਅਸੀਂ ਆਪਣੀ ਗ੍ਰੇਵੀ ਨੂੰ ਚੰਗੀ ਤਰ੍ਹਾਂ ਰਝਾਵਾਂਗੇ ਜੀ।
ਥੋੜੀ ਹੋਰ ਤਾਂ ਚੜ ਜਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਗਲਾਸ ਦੁੱਧ ਦਾ।
ਕਰਾਂਗੇ ਜੀ ਇਹਨੂੰ ਮਿਕਸ। ਅਸੀਂ ਹੁਣ ਇਹਨੂੰ ਚੰਗੀ ਤਰ੍ਹਾਂ ਰਝਾਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਸਾਡੀ ਜਿਹੜੀ ਗ੍ਰੇਵੀ ਹੈ ਜੀ ਰੇਜੇ ਪੈਣ ਲੱਗੀ ਹੈ ਜੀ। ਅਸੀਂ ਇਹਨੂੰ ਚੰਗੀ ਤਰ੍ਹਾਂ ਰਝਾਉਣਾ ਹੈ ਜੀ। ਹੁਣ ਅਸੀਂ ਤੁਸੀਂ ਦੇਖ ਸਕਦੇ ਹੋ ਜੀ ਅਸੀਂ ਗਰਮ ਮਸਾਲਾ ਪਾ ਕੇ ਹੁਣ ਇਹਨੂੰ ਮਿਕਸ ਕਰ ਲਿਆ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਮਲਾਈ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਰਝਾਉਂਦੇ ਆ ਜੀ ਹੋਰ। ਸਾਡਾ ਜਿਹੜਾ ਇਹ ਮਲਾਈ ਕੋਫਤਾ ਜੀ ਬਣ ਕੇ ਤਿਆਰ ਹੋ ਚੁੱਕਿਆ ਹੈ ਮਲਾਈ ਕੋਫਤਾ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਨਾਲੇ ਮਲਾਈ ਕੋਫਤਾ ਬਣਾ ਕੇ ਜ਼ਰੂਰ ਦੱਸਿਓ ਜੀ ਕਿਸ ਤਰ੍ਹਾਂ ਦਾ ਬਣਿਆ ਜੀ।